ਕੋਰਟ ਦੇ ਵੱਲੋਂ ਆਪਣਾ ਫੈਸਲਾ ਅੱਜ ਸੁਣਾਇਆ ਜਾ ਸਕਦਾ ਹੈ। ਦਰਅਸਲ ਪੱਚੀ ਜੂਨ ਨੂੰ ਪੰਜਾਬ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਸੀ। ਪਹਿਲਾਂ ਬਿਕਰਮ ਮਜੀਠੀਆ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਜਾਂਦਾ, ਫਿਰ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਰੇਡ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਦੋ ਵਾਰ ਰਿਮਾਂਡ ਵੀ ਹਾਸਲ ਕੀਤਾ ਗਿਆ, ਫਿਰ ਕੋਰਟ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਫਿਲਹਾਲ ਬਿਕਰਮ ਮਜੀਠੀਆ ਜੋ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਵੱਲੋਂ ਜ਼ਮਾਨਤ ਪਟੀਸ਼ਨ ਮੋਹਾਲੀ ਦੀ ਕੋਰਟ ਦੇ ਵਿੱਚ ਲਗਾਈ ਗਈ ਹੈ ਤੇ ਅੱਜ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾ ਸਕਦਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਟੈਰਿਫ ਨੂੰ ਲੈ ਕੇ ਭਖੀ ਹੋਈ ਸਿਆਸਤ ਦੀ। ਭਾਰਤ ਤੇ ਪੰਜਾਹ ਫੀਸਦ ਟੈਕਸ ਲਗਾਉਣ ਤੋਂ ਬਾਅਦ ਵੀ ਟਰੰਪ ਨੂੰ ਚੈਨ ਨਹੀਂ ਹੈ, ਹੋਰ ਪਾਬੰਦੀਆਂ ਲਗਾਉਣ ਦੀ ਧਮਕੀ ਦੇ ਦਿੱਤੀ ਗਈ। ਅਜੇ ਬਹੁਤ ਕੁਝ ਵੇਖਣ ਨੂੰ ਮਿਲੇਗਾ। ਟਰੰਪ ਦੇ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਕਿ ਅਜੇ ਹੋਰ ਵੀ ਬਹੁਤ ਕੁਝ ਵੇਖਣ ਨੂੰ ਮਿਲੇਗਾ, ਕਿਉਂਕਿ ਪੰਜਾਹ ਫੀਸਦ ਦਾ ਟੈਰਿਫ ਪਹਿਲਾਂ ਹੀ ਟਰੰਪ ਦੇ ਵੱਲੋਂ ਲਗਾਇਆ ਜਾ ਚੁੱਕਿਆ ਹੈ, ਅੱਗੇ ਲਗਾਈਆਂ ਜਾਣਗੀਆਂ ਹੋਰ ਵੀ ਪਾਬੰਦੀਆਂ। ਟਰੰਪ ਦੇ ਵੱਲੋਂ ਇਹ ਵੱਡਾ ਇਸ਼ਾਰਾ ਵੀ ਕਰ ਦਿੱਤਾ ਕਿ ਅੱਗੇ ਤੋਂ ਹੋਰ ਵੀ ਪਾਬੰਦੀਆਂ ਲਗਾਈਆਂ ਜਾਣਗੀਆਂ। ਹਾਲਾਂਕਿ ਉਹ ਸਵਾਲ ਹੈ ਕਿ ਟੈਰਿਫ ਤੋਂ ਬਾਅਦ ਚ ਪੰਜਾਹ ਫੀਸਦ ਟੈਰਿਫ ਲਗਾਉਣ ਤੋਂ ਬਾਅਦ ਹੋਰ ਕਿਹੜੀਆਂ ਪਾਬੰਦੀਆਂ ਬਾਕੀ ਨੇ? ਆ ਜਦੋਂ ਕਿਉਂਕਿ ਇੱਕ ਰਿਪੋਰਟਰ ਦੇ ਵੱਲੋਂ ਡੋਨਲਡ ਟਰੰਪ ਨੂੰ ਸਵਾਲ ਕੀਤਾ ਜਾਂਦਾ ਹੈ ਕਿ ਚੀਨ ਜਿਹੇ ਹੋਰ ਦੇਸ਼ ਵੀ ਰੂਸ ਤੋਂ ਤੇਲ ਇੰਪੋਰਟ ਕਰਦੇ ਨੇ ਤੇ ਇਸ ਦੇ ਬਾਵਜੂਦ ਭਾਰਤ ਤੇ ਵਾਧੂ ਟੈਕਸ ਕਿਉਂ ਲਗਾਇਆ ਗਿਆ, ਤਾਂ ਟਰੰਪ ਨੇ ਕਿਹਾ ਕਿ ਅਜੇ ਤਾਂ ਸਿਰਫ ਅੱਠ ਘੰਟੇ ਹੋਏ ਨੇ, ਤੁਹਾਨੂੰ ਹੋਰ ਵੀ ਬਹੁਤ ਕੁਝ ਵੇਖਣ ਨੂੰ ਮਿਲੇਗਾ। ਇਹ ਆਪਣੇ ਆਪ ਦੇ ਵਿੱਚ ਬਿਆਨ ਬਹੁਤ ਪਾਸੇ ਇਸ਼ਾਰਾ ਕਰ ਰਿਹਾ ਹੈ। ਕਈ ਸੈਕੰਡਰੀ ਸੈਕਸ਼ਨ ਵਾਧੂ ਪਾਬੰਦੀਆਂ ਦੇਖਣ ਨੂੰ ਮਿਲਣਗੀਆਂ, ਇਹ ਟਰੰਪ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਟਰੰਪ ਦੇ ਟੈਰਿਫ ਵਧਾਉਣ ਤੇ ਭਾਰਤ ਦੇ ਵੱਲੋਂ ਦੋ ਟੁਕ ਜਵਾਬ ਵੀ ਦਿੱਤਾ ਗਿਆ। ਭਾਰਤੀ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਮਰੀਕਾ ਵੱਲੋਂ ਟੈਰਿਫ ਵਧਾਉਣਾ ਮੰਦਭਾਗਾ ਹੈ, ਅਸੀਂ ਪਹਿਲਾਂ ਹੀ ਸਥਿਤੀ ਸਾਫ਼ ਕਰ ਚੁੱਕੇ ਹਾਂ, ਸਾਡਾ ਤੇਲ ਇੰਪੋਰਟ ਮਾਰਕੀਟ ਤੇ ਆਧਾਰਿਤ ਹੈ, ਪੱਖਪਾਤੀ ਬੇਇਨਸਾਫੀ ਵਾਲੀ ਕਾਰਵਾਈ ਹੈ, ਰਾਸ਼ਟਰੀ ਹਿੱਤਾਂ ਦੀ ਰਾਖੀ ਦੇ ਲਈ ਭਾਰਤ ਹਰ ਜ਼ਰੂਰ ਜ਼ਰੂਰੀ ਕਦਮ ਚੁੱਕੇਗਾ। ਡੋਨਲਡ ਟਰੰਪ ਨੇ ਦਰਅਸਲ ਭਾਰਤ ਤੇ ਹੋਰ ਪੰਜਾਹ ਫੀਸਦ ਟੈਰਿਫ ਲਗਾ ਦਿੱਤਾ ਹੈ, ਪੱਚੀ ਫੀਸਦ ਤੋਂ ਬਾਅਦ ਚ ਹੋਰ ਪੱਚੀ ਫੀਸਦ ਲਗਾਤਾ ਤੇ ਕੁੱਲ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਪੰਜਾਹ ਫੀਸਦ ਟੈਰਿਫ ਭਾਰਤ ਤੇ ਲਗਾਇਆ ਗਿਆ ਤੇ ਹੋਰ ਪਾਬੰਦੀਆਂ ਦੀ ਵੀ ਧਮਕੀ ਦਿੱਤੀ ਗਈ ਹੈ, ਜੋ ਕਿ ਡੋਨਲਡ ਟਰੰਪ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਤੇ ਇਸ ਦੇ ਵਿਚਾਲੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਕਿ ਟਰੰਪ ਦਾ ਪੰਜਾਹ ਫੀਸਦ ਟੈਰਿਫ ਆਰਥਿਕ ਬਲੈਕਮੇਲ ਹੈ, ਭਾਰਤ ਦੇ ਨਾਲ ਗਲਤ ਵਪਾਰਕ ਸੌਦੇ ਲਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼। ਪ੍ਰਧਾਨ ਮੰਤਰੀ ਮੋਦੀ ਆਪਣੀ ਕਮਜ਼ੋਰੀ ਨੂੰ ਭਾਰਤੀ ਲੋਕਾਂ ਦੇ ਹਿੱਤਾਂ ਤੇ ਹਾਵੀ ਨਾ ਹੋਣ ਦੇਣ। ਸਰਕਾਰ ਨੂੰ ਵੀ ਰਾਹੁਲ ਗਾਂਧੀ ਦੇ ਵੱਲੋਂ ਟਵੀਟ ਕਰਦੇ ਹੋਏ ਨਿਸ਼ਾਨੇ ਤੇ ਲਿਆ ਗਿਆ। ਆ ਤਾਂ ਟੈਰਿਫ ਵਾਲੇ ਮੁੱਦੇ ਤੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਪਹਿਲਾਂ ਜੋ ਵਿਰੋਧੀ ਧਿਰਾਂ ਦੇ ਵੱਲੋਂ ਸੀਜ਼ ਫਾਇਰ ਵਾਲੇ ਮੁੱਦੇ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਸੀਗਾ, ਤਾਂ ਹੁਣ ਟੈਰਿਫ ਵਾਲਾ ਮੁੱਦਾ ਪੰਜਾਬ ਭਾਰਤ ਦੀ ਸਿਆਸਤ ਦੇ ਵਿੱਚ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪੱਚੀ ਫੀਸਦ ਪਹਿਲਾਂ ਟੈਰਿਫ ਸੀ, ਉਸ ਨੂੰ ਵਧਾ ਕੇ ਪੰਜਾਹ ਫੀਸਦ ਤੱਕ ਕਰ ਦਿੱਤਾ। ਸਿਰਫ ਇੰਨਾ ਹੀ ਨਹੀਂ, ਹੋਰ ਪਾਬੰਦੀਆਂ ਦੀ ਧਮਕੀ ਵੀ ਦੇ ਦਿੱਤੀ। ਹੁਣ ਇਹ ਵੱਡਾ ਸਵਾਲ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੋਵੇਗਾ ਕਿ ਜੇਕਰ ਪੰਜਾਹ ਫੀਸਦ ਟੈਰਿਫ ਹੁਣ ਤੱਕ ਭਾਰਤ ਤੇ ਲਗਾ ਦਿੱਤਾ ਤੇ ਫਿਰ ਹੋਰ ਕਿਹੜੀਆਂ ਪਾਬੰਦੀਆਂ ਬਾਕੀ ਬਚੀਆਂ ਨੇ ਜੋ ਕਿ ਟਰੰਪ ਦੇ ਵੱਲੋਂ ਭਾਰਤ ਤੇ ਲਗਾਈਆਂ ਜਾਣਗੀਆਂ। ਇਸ ਨੂੰ ਲੈ ਕੇ ਆਪਣੇ ਆਪ ਦੇ ਵਿੱਚ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੀ ਬਹੁਤ ਤਰੀਕੇ ਦੇ ਸਵਾਲ ਨੇ, ਪਰ ਸਿਆਸਤ ਖੂਬ ਭਖੀ ਹੋਈ ਹੈ। ਵਿਰੋਧੀ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਹਾਲਾਂਕਿ ਵਿਦੇਸ਼ ਮੰਤਰਾਲੇ ਦੇ ਵੱਲੋਂ ਅਮਰੀਕਾ ਨੂੰ ਦੋ ਟੁੱਕ ਜਵਾਬ ਹੀ ਦਿੱਤਾ ਗਿਆ। ਸਿੱਧੇ ਤੌਰ ਤੇ ਕਿਹਾ ਗਿਆ ਕਿ ਅਮਰੀਕਾ ਦੇ ਵੱਲੋਂ ਟੈਰਿਫ ਵਧਾਉਣਾ ਮੰਦਭਾਗਾ ਹੈ। ਇਹ ਇਸ ਦੇ ਵਿੱਚ ਸਪਸ਼ਟ ਵੀ ਕੀਤਾ ਗਿਆ ਕਿ ਸਾਡਾ ਤੇਲ ਇੰਪੋਰਟ ਮਾਰਕੀਟ ਤੇ ਆਧਾਰਿਤ ਹੈ, ਪੱਖਪਾਤੀ ਬੇਇਨਸਾਫੀ ਵਾਲੀ ਕਾਰਵਾਈ ਹੈ। ਦੂਜੇ ਪਾਸੇ ਰਾਹੁਲ ਗਾਂਧੀ ਦੇ ਵੱਲੋਂ ਸਿੱਧੇ ਤੌਰ ਤੇ ਟਵੀਟ ਕਰਦੇ ਹੋਏ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ। ਉਹਨਾਂ ਨੇ ਲਿਖਿਆ ਕਿ ਟਰੰਪ ਦਾ ਪੰਜਾਹ ਫੀਸਦ ਟੈਰਿਫ ਆਰਥਿਕ ਬਲੈਕਮੇਲ ਹੈ। ਇਸ ਨੂੰ ਸਿੱਧੇ ਤੌਰ ਤੇ ਆਰਥਿਕ ਬਲੈਕਮੇਲ ਕਰਾਰ ਦਿੱਤਾ ਗਿਆ ਰਾਹੁਲ ਗਾਂਧੀ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਭਾਰਤ ਨਾਲ ਗਲਤ ਵਪਾਰ ਸੌਦੇ ਲਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਹੈ। ਪ੍ਰਧਾਨ ਮੰਤਰੀ ਮੋਦੀ ਆਪਣੀ ਕਮਜ਼ੋਰੀ ਨੂੰ ਭਾਰਤੀ ਲੋਕਾਂ ਦੇ ਹਿੱਤਾਂ ਤੇ ਹਾਵੀ ਨਾ ਹੋਣ ਦੇਣ। ਕੇਂਦਰ ਸਰਕਾਰ ਨੂੰ ਵੀ ਰਾਹੁਲ ਗਾਂਧੀ ਇਹ ਨਸੀਹਤ ਦੇ ਰਹੇ ਨੇ। ਤੁਹਾਨੂੰ ਪੂਰੀ ਗ੍ਰਾਫਿਕਸ ਦੇ ਜ਼ਰੀਏ ਦੱਸ ਰਹੇ ਹਾਂ ਕਿ ਪਹਿਲਾਂ ਪੱਚੀ ਫੀਸਦ ਟੈਰਿਫ, ਪੱਚੀ ਫੀਸਦ ਹੋਰ ਵਧਾ ਦਿੱਤਾ, ਪੰਜਾਹ ਫੀਸਦ ਹੋ ਗਿਆ। ਸਿਰਫ ਇੰਨਾ ਹੀ ਨਹੀਂ, ਹੋਰ ਧਮਕੀ ਦੇ ਦਿੱਤੀ ਗਈ ਕਿ ਹੋਰ ਵੀ ਭਾਰਤ ਤੇ ਉਹਨਾਂ ਦੇ ਵੱਲੋਂ ਪਾਬੰਦੀਆਂ ਲਗਾਈਆਂ ਜਾਣਗੀਆਂ। ਹਾਲਾਂਕਿ ਸਵਾਲ ਹੈ ਕਿ ਹੋਰ ਪਾਬੰਦੀਆਂ ਕਿਹੜੀਆਂ ਲਗਾਈਆਂ ਜਾਣਗੀਆਂ। ਅਮਰੀਕਾ ਦੇ ਨਾਲ ਵਿਗੜਦੇ ਰਿਸ਼ਤਿਆਂ ਦੇ ਵਿਚਾਲੇ ਪ੍ਰਧਾਨ ਮੰਤਰੀ ਮੋਦੀ ਚੀਨ ਜਾਣਗੇ। ਐਸ ਸੀ ਓ ਬੈਠਕ ਦੇ ਲਈ ਦਰਅਸਲ ਪ੍ਰਧਾਨ ਮੰਤਰੀ ਮੋਦੀ ਚੀਨ ਜਾਣਗੇ। ਐਸ ਸੀ ਓ ਮਤਲਬ ਸ਼ੰਘਾਈ ਸਹਿਯੋਗ ਸੰਗਠਨ। ਐਸ ਸੀ ਓ ਦੀ ਸਾਲਾਨਾ ਸਮਿਟ ਦੇ ਵਿੱਚ ਪ੍ਰਧਾਨ ਮੰਤਰੀ ਦੇ ਵੱਲੋਂ ਹਿੱਸਾ ਲਿਆ ਜਾਵੇਗਾ। ਇਕੱਤੀ ਅਗਸਤ ਅਤੇ ਇੱਕ ਸਤੰਬਰ ਨੂੰ ਦਰਅਸਲ ਇਸ ਸਮਿਟ ਦੇ ਵਿੱਚ ਪ੍ਰਧਾਨ ਮੰਤਰੀ ਹਿੱਸਾ ਲੈਣਗੇ। ਸੱਤ ਸਾਲ ਬਾਅਦ ਪ੍ਰਧਾਨ ਮੰਤਰੀ ਮੋਦੀ ਦਾ ਇਹ ਪਹਿਲਾ ਚੀਨ ਦੌਰਾ ਹੈ। ਗਲਵਾਨ ਘਾਟੀ ਸੰਘਰਸ਼ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਚੀਨ ਦਾ ਇਹ ਪਹਿਲਾ ਦੌਰਾ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਪੰਜ ਵਾਰ ਪ੍ਰਧਾਨ ਮੰਤਰੀ ਚੀਨ ਜਾ ਚੁੱਕੇ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ, ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਧਾਨ ਮੰਤਰੀ ਚੀਨ ਗਏ। ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਨ ਜਾ ਚੁੱਕੇ ਨੇ। ਤੇ ਜਿੱਥੇ ਲਗਾਤਾਰ ਭਾਰਤ ਦੇ ਅਮਰੀਕਾ ਦੇ ਨਾਲ ਰਿਸ਼ਤੇ ਵਿਗੜਦੇ ਹੋਏ ਨਜ਼ਰ ਆ ਰਹੇ, ਜਿਵੇਂ ਵਾਰ-ਵਾਰ ਟੈਰਿਫ ਵਾਲਾ ਝਟਕਾ ਜੋ ਕਿ ਭਾਰਤ ਨੂੰ ਅਮਰੀਕਾ ਦੇ ਵੱਲੋਂ ਦਿੱਤਾ ਜਾ ਰਿਹਾ ਹੈ, ਤੇ ਇਸ ਦੇ ਵਿਚਾਲੇ ਪ੍ਰਧਾਨ ਮੰਤਰੀ ਚੀਨ ਜਾਣਗੇ। ਐਸਸੀਓ ਬੈਠਕ ਦੇ ਲਈ ਚੀਨ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮਿਟ ਦੇ ਵਿੱਚ ਹਿੱਸਾ ਲੈਣਗੇ। ਰੋਕਾਂਗੇ ਅਗਲੀ ਵੱਡੀ ਖਬਰ ਦਾ। ਹਰਿਆਣਾ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਆਯੁਸ਼ਮਾਨ ਕਾਰਡ ਧਾਰਕਾਂ ਦਾ ਇਲਾਜ ਬੰਦ ਕਰ ਦਿੱਤਾ ਗਿਆ। ਆਈਐਮਏ ਯਾਨੀ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਆਯੁਸ਼ਮਾਨ ਕਾਰਡ ਧਾਰਕਾਂ ਦਾ ਇਲਾਜ ਨਾ ਕਰਨ ਦਾ ਐਲਾਨ ਕਰ ਦਿੱਤਾ ਹੈ। ਹਰਿਆਣਾ ਸਰਕਾਰ ਦੇ ਨਾਲ ਮੰਗਾਂ ਤੇ ਸਹਿਮਤੀ ਨਾ ਬਣਨ ਤੇ ਫੈਸਲਾ ਲਿਆ ਗਿਆ। ਸਰਕਾਰ ਨੇ ਤਿੰਨ ਸੌ ਕਰੋੜ ਤੋਂ ਜ਼ਿਆਦਾ ਬਕਾਇਆ ਰਿਲੀਜ਼ ਕੀਤਾ ਸੀ। ਹਾਲਾਂਕਿ ਆਈਐਮਏ ਦੀ ਹਰਿਆਣਾ ਸਰਕਾਰ ਦੇ ਨਾਲ ਸਹਿਮਤੀ ਨਹੀਂ ਬਣੀ। ਸਰਕਾਰ ਤੇ ਆਈਐਮਏ ਵਿਚਾਲੇ ਦੁਬਾਰਾ ਜਲਦੀ ਬੈਠਕ ਹੋ ਸਕਦੀ ਹੈ। ਆ ਤਾਂ ਹਰਿਆਣਾ ਵਾਸੀਆਂ ਦੇ ਨਾਲ ਜੁੜੀ ਹੋਈ, ਹਰਿਆਣਾ ਦੇ ਲੋਕਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਹਰਿਆਣਾ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਆਯੁਸ਼ਮਾਨ ਕਾਰਡ ਧਾਰਕਾਂ ਦਾ ਇਲਾਜ ਬੰਦ ਕਰ ਦਿੱਤਾ ਗਿਆ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅੰਕਿਤ ਦੁਦਾਨੀ ਜੁੜ ਚੁੱਕੇ ਨੇ। ਅੰਕਿਤ, ਹਰਿਆਣਾ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਜੋ ਕਿ ਆਯੁਸ਼ਮਾਨ ਕਾਰਡ ਧਾਰਕਾਂ ਦਾ ਇਲਾਜ ਬੰਦ ਕੀਤਾ ਗਿਆ, ਆਖਿਰਕਾਰ ਵਜ੍ਹਾ ਕੀ ਰਹੀ ਹੈ ਉਹਦੀ?
बिल्कुल, जो आयुष्मान कार्ड धारकों धारक जो होते हैं उनका निजी अस्पतालों में इलाज किया जाता है और वो भी वो लोग होते हैं जो बी पी एल परिवार से नीचे हैं, बी पी एल परिवार हैं जो जिनकी आय एक लाख अस्सी हजार से कम है। तो कहीं ना कहीं गरीब आदमी आयुष्मान कार्ड धारक होता है और वही इलाज कराता है। लेकिन निजी अस्पतालों का कहना है, इंडियन मेडिकल एसोसिएशन जो इनकी बनी हुई है उनका कहना है कि इलाज तो वो कर देते हैं लेकिन पाँच सौ करोड़ रुपए बकाया जो सरकार की तरफ है उनका, और सरकार उसको नहीं दे रही है। तो इस वजह से कहीं ना कहीं उनको मुसीबतों का सामना करना पड़ा है। और इसी वजह से एक हफ्ता पहले ही I M A ने सरकार को चेतावनी दी थी कि अगर उनका बकाया रिलीज नहीं किया गया तो सात अगस्त रात बारह बजे से वो इलाज बंद कर देंगे। हालांकि दो दिन पहले परसों की अगर बात करें तो सरकार ने साढ़े तीन सौ करोड़ रुपए के आसपास रिलीज करने का काम भी किया है कि साढ़े तीन सौ करोड़ रुपए रिलीज कर दिए गए हैं, लेकिन उसके बावजूद भी कल जब बैठक हुई है I M A और सरकार की के जो अधिकारी हैं तो उस पर सहमति नहीं बनी। वो पाँच सौ करोड़ पर अड़े रहे हैं कि पाँच सौ करोड़ जब तक रिलीज नहीं होगा तब तक वो इलाज नहीं करेंगे। तो कहीं ना कहीं एक रस्सा कस्सी है और आपस में रस्सा कस्सी में जो पिसेगा वो गरीब आदमी है, क्योंकि गरीब आदमी का इलाज आज से बंद हो गया है।
ਠੀਕ ਹੈ
जी।
ਜੀ ਆ ਠੀਕ ਹੈ ਅੰਕਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਸਿੱਧੇ ਤੌਰ ਤੇ ਹਰਿਆਣਾ ਦੀ ਆਮ ਜਨਤਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ ਹਰਿਆਣਾ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਆਯੁਸ਼ਮਾਨ ਕਾਰਡ ਧਾਰਕਾਂ ਦਾ ਇਲਾਜ ਬੰਦ ਕਰ ਦਿੱਤਾ ਗਿਆ।